ਮੈਂ ਨਾ ਉੱਥੇ ਪੁਲ ਤੇ ਖੜਾ ਜਿਹੜਾ ਤੁਸੀਂ ਨਵਾਂ ਪੁਲ ਬਣਾਉਣ ਦੇ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ, ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ ਫੇਰ ਆਉਂਗਾ। ਕਹਿੰਦਾ ਬੱਜਰ ਸੁੱਟੋ ਇੱਥੇ।
ਹਾਂਜੀ ਹਾਂਜੀ, ਬੱਜਰ ਪਾ ਕੇ ਛੇਤੀ ਤੋਂ ਛੇਤੀ
ਆ ਟਰੈਕਟਰ ਹੋਰ ਲੱਗਾ ਵਾ।
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜਿਹੀ ਲੁੱਕ
ਹੈਲੋ,
ਹਾਂ, ਬੱਜਰ ਪਵਾ ਦਿੰਦੇ।
ਪਵਾ ਦਿਓ ਨਾਲ ਹੀ।
ਉਹ ਇੱਕ ਮਿੰਟ ਮੁਖਤਾਰ, ਹਾਂ ਝਰਨਾ ਗੱਲ ਕਰ ਇੱਕ ਮਿੰਟ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ? ਘਰੇ ਹੀ ਆ?
ਅੱਛਾ, ਨਾ ਗੱਲ ਕਰ, ਕੋਈ ਨਹੀਂ।
ਚੱਲ ਠੀਕ ਹੈ। ਮੰਤਰੀ ਸਾਹਿਬ ਆਏ ਹਨ ਤੇ ਉਹ ਵੇਖਣ ਦੇ ਹਨ, ਮੈਂ ਕਿਹਾ ਚੱਲ ਲੈ ਆ ਤੂੰ ਵੀ, ਪਤਾ ਹੋ ਜਾਏਗਾ ਵੀ ਠੀਕ ਹੋ ਜਿੱਥੇ ਪੈ ਕੇ ਚੱਲਦੇ। ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਣ, ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖਿਓ ਯਾਰ।
ਹਾਂ ਝਰਨਾ, ਮੈਂ ਨਾ ਉੱਥੇ ਪੁਲ ਤੇ ਖੜਾ ਜਿਹੜਾ ਤੁਸੀਂ ਨਵਾਂ ਪੁਲ ਬਣਾਉਣ ਦੇ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਫ ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਪੁਲ ਦੇ ਉੱਤੇ, ਕਿਸੇ ਦੀ ਟਰਾਲੀ ਨਾ ਉਲਟ ਜੇ, ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ, ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay, bye, okay bye, okay bye, okay.